ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਇੰਦਰ ਸਿੰਘ ਪਿੰਡ ਅੜਕਵਾਸ, ਹਲਕਾ lehragaga, ਜ਼ਿਲ੍ਹਾ ਸੰਗਰੂਰ ਤੋਂ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਂ ਉਮੀਦ ਕਰਦਾ ਕਿ ਇਹ ਦੀਵਾਲੀ ਦਾ ਤਿਉਹਾਰ ਤੁਹਾਡੇ ਲਈ ਬਹੁਤ ਖੁਸ਼ੀਆਂ ਤੇ ਬਹੁਤ ਤਰੱਕੀਆਂ ਲੈ ਕੇ ਆਵੇ। ਨਾਲ ਤੁਹਾਨੂੰ ਇੱਕ ਛੋਟਾ ਜਿਹਾ ਮੈਸੇਜ ਵੀ ਦੇਣਾ ਚਾਹੁੰਦਾ ਕਿ ਆਪਾਂ ਸਾਰੇ ਵੀਰ ਭੈਣ ਭਰਾ ਆ ਫਾਈਵ ਐਫਸ ਦੇ ਉੱਤੇ ਫੋਕਸ ਕਰੀਏ, ਇਹਨੂੰ ਹਾਇਰਾਰਕੀ ਦੇ ਵਿੱਚ ਵੰਡ ਲਈਏ। ਨੰਬਰ ਇੱਕ ਆ ਗਿਆ ਆਪਣਾ ਫਿਟਨੈਸ, ਜਿਹਦੇ ਤੇ ਬੜੇ ਨੌਜਵਾਨ ਅੱਜ ਕੱਲ੍ਹ ਕੰਮ ਨਹੀਂ ਕਰ ਰਹੇ। ਨੰਬਰ ਦੋ ਤੇ ਆ ਗਈ ਫੈਮਿਲੀ। ਤੁਹਾਡੇ ਕੋਲੇ ਚੰਗਾ ਪਰਿਵਾਰ ਹੈ, ਚੰਗੀ ਤੁਹਾਡੇ ਰਿਸ਼ਤੇ ਕਾਇਮ ਨੇ ਤਾਂ ਤੁਸੀਂ ਰਾਜੇ ਹੋ। ਨੰਬਰ ਤਿੰਨ ਤੇ ਆ ਗਿਆ ਫਾਈਨੈਂਸ, ਪੈਸਾ, ਜੋ ਵੀ ਅੱਜ ਦੇ ਟਾਈਮ 'ਚ ਇੱਕ ਇੰਪੋਰਟੈਂਟ ਚੀਜ਼ ਹੈ, ਪਰ ਆਪਣੀ ਬਦਕਿਸਮਤੀ ਇਹ ਹੋ ਚੁੱਕੀ ਹੈ ਕਿ ਇਸ ਨੂੰ ਆਪਾਂ ਸਭ ਤੋਂ ਉੱਤੇ ਰੱਖਣ ਲੱਗ ਗਏ ਹਾਂ, ਜਿਹਦੇ ਨਾਲ ਆਪਣੇ ਰਿਸ਼ਤੇ, ਆਪਣੀ ਸਿਹਤ, ਇਹ ਸਭ ਕੁਝ ਖਰਾਬ ਹੋਣ ਲੱਗ ਗਿਆ। ਨੰਬਰ ਚਾਰ ਤੇ ਆ ਗਏ ਫਰੈਂਡਸ। ਅਗਰ ਤੁਹਾਡੇ ਕੋਲੇ ਚੰਗੇ ਦੋਸਤ ਹੋਣੇ ਆ ਤਾਂ ਤੁਸੀਂ ਐਵੇਂ ਤੁਰਨਾ ਕਿ ਤੁਸੀਂ ਜਰਨੈਲ ਹੋ ਤੇ ਨਾਲ ਤੁਹਾਡੀਆਂ ਫੌਜਾਂ ਤੁਰੀਆਂ ਹੁੰਦੀਆਂ। ਤੇ ਨੰਬਰ ਪੰਜ ਤੇ ਆ ਗਿਆ ਫਨ। ਅਗਰ ਉੱਪਰਲੀਆਂ ਚਾਰੋਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਤਾਂ ਫਨ ਕਰਨਾ ਵੀ ਬਹੁਤ ਜ਼ਰੂਰੀ ਹੈ। ਇਹ ਮੇਰਾ ਇੱਕ ਛੋਟਾ ਜਿਹਾ ਮੈਸੇਜ ਸੀ। ਦੀਵਾਲੀ ਦੀਆਂ ਦੁਬਾਰਾ ਫੇਰ ਤੋਂ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਰੱਬ ਤੁਹਾਡੇ ਸਭ ਤੇ ਬਹੁਤ ਮਿਹਰ ਭਰਿਆ ਹੱਕ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।